ਮਾਨ ਸਰਕਾਰ ਦੇ ਵੱਲੋਂ ਬੀਤੇ ਦਿਨਾਂ ਤੋਂ ਅਜਿਹੇ ਫੈਸਲੇ ਲਏ ਜਾ ਰਹੇ ਨੇ, ਜਿਸ ਕਰਕੇ ਲੋਕਾਂ ਦੀ ਜੇਬ ਉੱਪਰ ਭਾਰੀ ਬੋਝ ਪੈਂਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ। 7 ਕਿਲੋਵਾਟ ਤੱਕ ਜਿਹੜੀ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਮਿਲਦੀ ਸੀ, ਉਸ ਨੂੰ ਵੀ ਖਤਮ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਬੱਸਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੁਣ Shiromani Akali Dal ਦੇ ਵੱਲੋਂ ਮਾਨ ਸਰਕਾਰ ਨੂੰ ਭਾਜੜਾਂ ਪਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਜਾਣਕਾਰੀ। ਮਾਨ ਸਰਕਾਰ ਦੇ ਵੱਲੋਂ ਬੀਤੇ ਦਿਨਾਂ ਤੋਂ ਅਜਿਹੇ ਫੈਸਲੇ ਲਏ ਜਾ ਰਹੇ ਨੇ, ਜਿਸ ਕਰਕੇ ਲੋਕਾਂ ਦੀ ਜੇਬ ਉੱਪਰ ਭਾਰੀ ਬੋਝ ਪੈਂਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ। 7 ਕਿਲੋਵਾਟ ਤੱਕ ਜਿਹੜੀ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਮਿਲਦੀ ਸੀ, ਉਸ ਨੂੰ ਵੀ ਖਤਮ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਬੱਸਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੁਣ Shiromani Akali Dal ਦੇ ਵੱਲੋਂ ਮਾਨ ਸਰਕਾਰ ਨੂੰ ਭਾਜੜਾਂ ਪਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ Shiromani Akali Dal ਦੇ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਹਨਾਂ ਫੈਸਲਿਆਂ ਦੇ ਖਿਲਾਫ ਧਰਨੇ ਮੁਜ਼ਾਹਰੇ ਕੀਤੇ ਜਾਣਗੇ। ਉਹਨਾਂ ਦਾ ਕਹਿਣਾ ਕਿ ਇਹਨਾਂ ਧਰਨਿਆਂ ਦੇ ਰਾਹੀਂ ਸੂਬਾ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਨੂੰ ਬੇਨਕਾਬ ਕੀਤਾ ਜਾਵੇਗਾ ਤੇ ਇਹਨਾਂ ਧਰਨਿਆਂ ਦੀ ਸ਼ੁਰੂਆਤ 10 ਸਤੰਬਰ ਨੂੰ ਲੁਧਿਆਣਾ ਸ਼ਹਿਰ ਤੋਂ ਕੀਤੀ ਜਾਵੇਗੀ। ਇਸੇ ਤਰ੍ਹਾਂ 11 ਤਰੀਕ ਨੂੰ, 11 ਸਤੰਬਰ ਨੂੰ ਫਿਰੋਜ਼ਪੁਰ, 12 ਨੂੰ ਫਾਜ਼ਿਲਕਾ, 13 ਨੂੰ ਮੋਗਾ, 16 ਨੂੰ ਸ਼੍ਰੀ ਮੁਕਤਸਰ ਸਾਹਿਬ, 17 ਨੂੰ ਬਠਿੰਡਾ, 18 ਨੂੰ ਮਾਨਸਾ, 19 ਨੂੰ ਸੰਗਰੂਰ ਅਤੇ 20 ਨੂੰ ਬਰਨਾਲਾ ਅਤੇ 23 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿੱਚ ਜ਼ਿਲ੍ਹਾ ਪੱਧਰੀ ਧਰਨੇ ਦਿੱਤੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਮਾਨ ਸਰਕਾਰ ਪਹਿਲੇ ਦਿਨ ਤੋਂ ਹੀ ਲੋਕ ਵਿਰੋਧੀ ਫੈਸਲੇ ਲੈ ਰਹੀ ਹੈ। ਸੂਬਾ ਸਰਕਾਰ ਨੇ ਬਿਜਲੀ ਸਬਸਿਡੀ ਵਾਪਸ ਲੈ ਕੇ, ਪੈਟਰੋਲ ਤੇ ਡੀਜ਼ਲ ਦੀਆਂ ਵੈਟ ਵਧਾ ਕੇ, ਵਾਹਨਾਂ ਉੱਤੇ ਟੈਕਸ ਅਤੇ ਜ਼ਮੀਨ ਦੀਆਂ ਰਜਿਸਟਰੀਆਂ ਦੀਆਂ ਫੀਸਾਂ ਵਿੱਚ ਵਾਧਾ ਕਰਕੇ ਲੋਕਾਂ ਉੱਤੇ ਹੋਰ ਵਿੱਤੀ ਬੋਝ ਪਾ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਸੂਬਾ ਸਰਕਾਰ ਦੇ ਇਹਨਾਂ ਫੈਸਲਿਆਂ ਦੇ ਨਾਲ ਪੰਜਾਬ ਦੇ ਵਿੱਚ ਮਹਿੰਗਾਈ ਹੋਰ ਵਧੇਗੀ, ਜਿਸ ਕਰਕੇ ਉਹਨਾਂ ਦੇ ਇਹ ਫੈਸਲੇ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ ਤੇ ਸੂਬੇ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਢਹਿ ਢੇਰੀ ਹੋ ਚੁੱਕੀ ਹੈ ਤੇ ਗੈਂਗਸਟਰ ਸੂਬੇ ਨੂੰ ਚਲਾਉਣ ਦਾ ਕੰਮ ਕਰ ਰਹੇ ਨੇ। ਇਹਨਾਂ ਸਾਰੀਆਂ ਹੀ ਗੱਲਾਂ ਨੂੰ ਲੈ ਕੇ Shiromani Akali Dal ਦੇ ਵੱਲੋਂ ਹਰੇਕ ਜ਼ਿਲ੍ਹੇ ਦੇ ਵਿੱਚ 11 ਵਜੇ ਤੋਂ ਲੈ ਕੇ 1 ਵਜੇ ਤੱਕ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਇਸ ਪ੍ਰਕਾਰ ਹੁਣ Shiromani Akali Dal ਨੇ ਮਾਨ ਸਰਕਾਰ ਦੇ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਉਹਨਾਂ ਦੇ ਖਿਲਾਫ ਸੜਕਾਂ ਤੇ ਉਤਰਨ ਦਾ ਐਲਾਨ ਕਰ ਦਿੱਤਾ ਹੈ ਤੇ ਇਹ ਐਲਾਨ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਕੀਤਾ ਗਿਆ ਹੈ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਕੁਝ ਕੁ ਜ਼ਿਲ੍ਹਿਆਂ ਦੇ ਹੀ ਵੇਰਵੇ ਜਾਰੀ ਕੀਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਰਹਿੰਦੇ ਜ਼ਿਲ੍ਹਿਆਂ ਦੇ ਵੇਰਵੇ ਵੀ ਜਲਦ ਜਾਰੀ ਕੀਤੇ ਜਾਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡਾ ਕੋਈ ਵਿਧਾਨ ਹੈ, ਅਸੈਂਬਲੀਆਂ ਬਣੀਆਂ, ਪਾਰਲੀਮੈਂਟ ਬਣੀ, ਉਹ ਕਿਸ ਕੰਮ ਵਾਸਤੇ ਬਣੀ ਹੈ? ਕੀ ਉਹ ਸਿਰਫ ਆਉਣ ਜਾਣ ਵਾਸਤੇ ਬਣੀ ਹੈ? ਸਭ ਤੋਂ ਪਹਿਲਾਂ ਇਹ ਹੈ ਕਿ ਜਦੋਂ ਅਸੈਂਬਲੀ ਚੱਲਦੀ ਹੋਵੇ, ਚੱਲਦੀ ਹੋਈ ਨੂੰ ਜੇ ਘੰਟੇ 12 ਵੀ ਨਾ ਬੰਦ ਹੋਈ ਨੂੰ 12 ਨੂੰ ਹੋਏ ਹੋਣ ਤੇ ਟੈਕਸ ਅਨਾਉਂਸ ਕਰਤੇ। ਪਹਿਲਾ ਧੋਖਾ ਨੁਮਾਇੰਦਿਆਂ ਨਾਲ, ਅਸੈਂਬਲੀ ਨਾਲ, ਸਾਡੇ ਵਿਧਾਨ ਨਾਲ। ਦੂਜਾ ਧੋਖਾ ਲੋਕਾਂ ਨਾਲ ਕਿ ਏਡੇ ਵੱਡੇ ਟੈਕਸ ਲਾਤੇ ਨੇ, ਅਸੀਂ 2.5 ਸਾਲ ਤੋਂ ਚੁੱਪ ਆ ਕਿ ਲੋਕਾਂ ਨੇ ਇਹਨਾਂ ਨੂੰ ਮੈਜੋਰਟੀ ਦਿੱਤੀ ਹੈ। ਅਸੀਂ ਕਹਾਂਗੇ ਕਿ ਝੂਠੀਆਂ ਗਰੰਟੀਆਂ ਨੇ, ਝੂਠ ਬੋਲਦੇ ਨੇ, ਚੁਟਕਲੇ ਸੁਣਾਉਂਦੇ ਨੇ, ਲੋਕ ਆਖਣਗੇ ਨਹੀਂ ਤੁਸੀਂ ਗਲਤ ਹੋ, ਟਾਈਮ ਹੀ ਕੋਈ ਨਹੀਂ ਦਿੰਦੇ। ਹੁਣ ਤੇ 2.5 ਸਾਲ ਲੰਘ ਗਏ ਨੇ। 2.5 ਸਾਲ ਤੋਂ ਬਾਅਦ ਕਿਤੇ ਵੀ 1 ਇੰਚ ਵੀ ਅੱਗੇ ਤੁਰੇ ਦਿਖਾ ਦੇਣ। ਮੈਂ ਉਹਨਾਂ ਚੀਜ਼ਾਂ ਨੂੰ ਦੁਬਾਰਾ ਸਾਰੀਆਂ ਨੂੰ ਫੇਰ ਐਕਸਪਲੇਨ ਕਰਾਂ। ਮੈਥੋਂ ਪਹਿਲਾਂ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਕਹਿ ਦਿੱਤਾ ਹੈ, ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਪੰਜਾਬ ਦੇ ਸੰਗਤ ਨੂੰ, ਜਨਤਾ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਹੁਣ ਤਾਂ ਜਾਗ ਪੋ। ਜਦੋਂ ਪੰਜਾਬ ਉੱਜੜ ਗਿਆ ਆਪਾਂ ਉਦੋਂ ਜਾਗਾਂਗੇ। ਅੱਜ ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਤੇ ਚੁਟਕਲਿਆਂ ਸਿਵਾਏ ਆਪਾਂ ਨੂੰ ਕੁਝ ਨਹੀਂ ਮਿਲ ਰਿਹਾ। ਇਸ ਕਰਕੇ ਇਹਨਾਂ ਸਾਰੇ ਇਸ਼ੂਆਂ ਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ 2.5 ਸਾਲ ਲੰਘ ਗਏ ਨੇ, ਜ਼ਿਲ੍ਹੇਵਾਰ ਪ੍ਰੋਟੈਸਟ ਸ਼ੁਰੂ ਕਰਾਂਗੇ। ਅੱਜ ਅਸੀਂ ਪਹਿਲਾਂ ਲੁਧਿਆਣੇ ਕੀਤਾ, ਉੱਥੇ ਮੈਮੋਰੰਡਮ ਦੇ ਕੇ ਆਏ ਆਂਗੇ। ਇੱਕ ਇੱਕ ਜ਼ਿਲ੍ਹਾ ਕਰਿਆ ਕਰਾਂਗੇ ਤਾਂ ਕਿ ਸਾਰੇ ਇਸ਼ੂ ਚੰਗੀ ਤਰ੍ਹਾਂ ਲੋਕਾਂ ਦੇ ਸਾਹਮਣੇ ਆਉਣ, ਲੋਕਾਂ ਨੂੰ ਪਤਾ ਲੱਗੇ ਕਿ ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ, ਕਿਵੇਂ ਉਜਾੜਿਆ ਜਾ ਰਿਹਾ। ਅੱਜ ਜੇ 2-3 ਗੱਲਾਂ ਦਾ ਜਵਾਬ ਮੰਗ ਲਈਏ ਇਹਨਾਂ ਤੋਂ, ਬਾਹਲੀਆਂ ਦਾ ਨਹੀਂ, ਮੈਂ ਇਸ ਪਾਸੇ ਜਾਣ ਦੀ ਬਜਾਏ ਮੈਂ ਪੁੱਛਦਾ ਖਜ਼ਾਨਾ ਭਰਿਆ। ਜਦੋਂ ਤੁਸੀਂ ਸਵਾਲ ਕਰਦੇ ਸੀ ਪ੍ਰੈਸ ਵਾਲੇ, ਵੈਸੇ ਤਾਂ ਕੋਈ ਕਰਦਾ ਨਹੀਂ ਸੀ ਇਹਨਾਂ ਤੇ, ਲੇਕਿਨ ਇੱਕ ਅੱਧੀ ਥਾਂ ਮੈਂ ਦੇਖਿਆ ਕਿ ਸਿਆਣੇ ਪ੍ਰੈਸ ਵਾਲਿਆਂ ਨੇ ਸਵਾਲ ਕੀਤਾ ਕਿ ਜੀ ਤੁਸੀਂ ਇੰਨੀ ਇੰਨੇ ਅਨਾਉਂਸਮੈਂਟਾਂ ਕਰ ਰਹੇ ਹੋ ਗਰੰਟੀਆਂ ਦੀਆਂ, ਇਹ ਪੈਸੇ ਕਿੱਥੋਂ ਪੂਰੇ ਕਰੋਗੇ? ਕਹਿੰਦੇ ਜੀ 30,000 ਕਰੋੜ ਤਾਂ ਅਸੀਂ ਰੇਤੇ ਚੋਂ ਲੈ ਕੇ ਆਵਾਂਗੇ। ਇਹ ਲੁੱਟਦੇ ਸੀ। ਹੁਣ ਵੀਰੋ ਲੁੱਟ ਖਤਮ ਹੋ ਗਈ, 30,000 ਕਰੋੜ ਚੋਂ ਮੈਨੂੰ 3,000 ਕਰੋੜ ਹੀ ਦਿਖਾ ਦਿਓ, 2.5 ਸਾਲ ਲੰਘ ਗਏ ਨੇ। ਫਿਰ ਸ਼ਰਾਬ ਚੋਂ 30,000 ਕਰੋੜ ਲਿਆਵਾਂਗੇ, ਕੋਈ ਸ਼ਰਾਬ ਵਾਲਾ 30,000 ਕਰੋੜ ਦਿਖਾ ਦਿਓ। ਚਿੱਟਾ ਤਾਂ ਜੇ ਅਸੀਂ ਚੁਟਕੀ 'ਚ ਬੰਦ ਕਰ ਦਿਆਂਗੇ। ਹੁਣ ਤਾਂ ਗਵਰਨਰ ਆ ਕੇ ਮੀਟਿੰਗਾਂ ਕਰਕੇ ਕਹਿਣ ਲੱਗਾ ਕਿ ਤਾਂ ਦੁਕਾਨਾਂ ਤੇ ਪੁੜੀਆਂ ਵਿਕਣ ਲੱਗ ਗਈਆਂ ਔਰ ਸਕੂਲਾਂ ਕਾਲਜਾਂ ਦੇ ਮੂਹਰੇ ਖੜ ਕੇ ਵਿਕਣ ਲੱਗ ਗਏ, ਘਰ ਘਰ ਵਿਕਣ ਲੱਗ ਗਏ। ਕੋਈ ਚੀਜ਼ ਐਸੀ ਦੱਸਣ ਜਿਹੜੀ ਚੀਜ਼ ਉਹਨਾਂ 'ਚ ਇਹਨਾਂ 'ਚ 1% ਤਾਂ ਕੀ, ਮੇਰਾ ਖਿਆਲ ਹੈ ਜੇ 0.01 ਵੀ ਕੀਤੀ ਹੋਵੇ। ਫਿਰ ਅੱਗੇ ਆ ਗਿਆ ਵੱਡੀਆਂ ਗੱਲਾਂ, ਗਰੰਟੀਆਂ। ਮੈਂ ਇਹਨਾਂ ਦੀਆਂ ਸਾਰੀਆਂ 'ਚ ਨਹੀਂ ਜਾਂਦਾ ਕਿ ਕਿਵੇਂ ਇਹਨਾਂ ਨੇ ਸਾਡੇ ਉਹ ਜਿਹੜੇ ਸੀ ਸੇਵਾ ਕੇਂਦਰ, ਉਹਨਾਂ ਤੇ ਪੋਚਾ ਫੇਰ ਕੇ ਉਹਨਾਂ ਨੂੰ ਕਲੀਨਿਕ ਬਣਾਇਆ ਕੀਤਾ, ਉੱਥੇ ਕੀ ਹੈ। ਕਿਵੇਂ ਜਿਹੜੇ ਸਕੂਲ ਬਾਦਲ ਸਾਹਿਬ ਬਣਾ ਕੇ ਗਏ ਸੀ ਉਹਨਾਂ ਤੇ ਪੋਚਾ ਦੇ ਕੇ ਕਲੀ ਮਾਰ ਕੇ ਐਮੀਨੈਂਸ ਕਰਨ ਲੱਗੇ। ਔਰ ਮੈਂ ਨਹੀਂ ਕਹਿੰਦਾ, ਇਹਨਾਂ ਦਾ ਸਭ ਤੋਂ ਪਿਆਰਾ ਐਮਐਲਏ ਵਿਜੇ ਕੁੰਵਰ ਪ੍ਰਤਾਪ ਸਿੰਘ ਜੀ ਉਹੀ ਟਵੀਟ ਮਗਰ ਕਰ ਦਿੰਦਾ ਕਿ ਆਹ ਤਾਂ ਫਲਾਣੇ ਵੇਲੇ ਹੋਏ ਸੀ, ਮੈਂ ਗਿਆ ਸੀ, ਆਹ ਫਲਾਣੇ ਵੇਲੇ ਹੋਇਆ ਸੀ। ਸਾਨੂੰ ਸਬੂਤ ਦੇਣ ਦੀ ਲੋੜ ਨਹੀਂ। ਪਰ ਮੈਂ ਪੁੱਛਦਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਲੇਕਿਨ ਝੂਠ ਚੁਟਕਲੇ ਅਜੇ ਨਹੀਂ ਹਟ ਰਹੇ। ਸੋ ਕੋਈ ਚੀਜ਼ ਇਹ ਦੱਸਣ ਕਿ ਅਸੀਂ ਆਹ ਚੀਜ਼ ਨਵੀਂ ਕਰਤੀ ਹੈ। ਸੋ ਮੈਂ ਪੰਜਾਬ ਦੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਦੇਖਿਆ ਕਰੋ। ਕੱਲ੍ਹ ਪਰਸੋਂ ਐਡਵਰਟਾਈਜ਼ਮੈਂਟ ਆ ਜਦੋਂ ਅੰਮ੍ਰਿਤਸਰ ਕੀਤਾ ਇਹਨਾਂ ਨੇ।
ਕਹਿਣੀ ਆਹ ਅਸੀਂ ਜੀ ਅੰਮ੍ਰਿਤਸਰ ਨੂੰ ਐਂ ਕਰਤਾ, ਅਸੀਂ ਜੀ ਇਹ ਕਰਤਾ, ਬੜਾ ਵਪਾਰ ਵਧਾਤਾ, ਹਵਾਈ ਅੱਡੇ ਲਿਆ ਤੇ ਕਿਹਨੇ ਲਿਆਂਦੇ ਸੀ? ਪ੍ਰਕਾਸ਼ ਸਿੰਘ ਬਾਦਲ ਜੀ ਨੇ। ਅੱਜ ਜਾ ਕੇ ਦੇਖੋ ਗਲਿਆਰਿਆਂ 'ਚ ਵੀ ਕੀ ਇਹਨਾਂ ਨੇ ਹਾਲ ਕੀਤਾ ਹੋਇਆ ਉਹਨਾਂ ਦਾ, ਦੇਖਣ ਨੂੰ ਜੀ ਨਹੀਂ ਕਰਦਾ ਕਿਵੇਂ ਕੂੜਾ ਕਰਕਟ ਹੈ ਕੀ ਹੈ। ਸੋ ਪਵਿੱਤਰ ਤੋਂ ਪਵਿੱਤਰ ਚੀਜ਼ ਨੂੰ ਬਰਬਾਦ ਕਰਤਾ। ਪੰਜਾਬ ਜਿਹੜਾ ਐਡਾ ਵਧੀਆ ਸੂਬਾ ਸੀ, ਜਿੱਥੋਂ ਦੀ ਜਵਾਨੀ ਅੱਜ ਵੀ ਦੁਨੀਆ 'ਚ ਮਸ਼ਹੂਰ ਹੈ, ਜਿੱਥੋਂ ਦੀ ਕਿਸਾਨੀ ਦੁਨੀਆ 'ਚ ਮਸ਼ਹੂਰ ਹੈ, ਅੱਜ ਕਿਸਾਨ ਉੱਜੜ ਰਿਹਾ ਹੈ, ਜਵਾਨ ਉੱਜੜ ਰਿਹਾ ਹੈ, ਬਰਬਾਦ ਪੰਜਾਬ ਹੋ ਰਿਹਾ। ਇਸ ਕਰਕੇ ਆਓ, ਮੈਂ ਤੁਹਾਡੇ ਰਾਹੀਂ ਅੱਜ ਅਪੀਲ ਕਰਨੀ ਚਾਹੁੰਦਾ ਕਿ ਹੁਣ ਆਪਾਂ ਜਾਗੋ ਪੰਜਾਬੀਓ। ਅਕਾਲੀ ਦਲ ਜਾਂ ਕਿਸੇ ਪਾਰਟੀ ਦਾ ਸਵਾਲ ਨਹੀਂ, ਸਵਾਲ ਪੰਜਾਬ ਦਾ ਹੈ ਤੇ ਆਉਣ ਵਾਲੀ ਪੀੜ੍ਹੀ ਦਾ ਹੈ, ਜਿਸ ਪੀੜ੍ਹੀ ਨੂੰ ਇਹਨਾਂ ਨੇ ਧੋਖਾ ਦਿੱਤਾ ਹੈ। ਇਹ ਕਹਿੰਦੇ ਸੀ ਅਸੀਂ ਘਰ ਘਰ ਨੌਕਰੀ, ਪਹਿਲਾਂ ਅਮਰਿੰਦਰ ਸਿੰਘ ਕਹਿ ਗਿਆ, ਫਿਰ ਇਹ ਕਹਿ ਗਏ, ਫਿਰ ਅਮਰਿੰਦਰ ਸਿੰਘ ਕਹਿੰਦਾ 3000 ਦੇਵਾਂਗੇ, ਨਾ ਦਿੱਤਾ। ਇਹ ਕਹੇ 3000, ਮੈਨੂੰ 500 ਰੁਪਇਆ ਮਹੀਨੇ ਦਿਖਾ ਦਿਓ। ਕੋਈ ਜਿਹੜੇ ਨੌਜਵਾਨ ਬੱਚੇ ਸੀ ਗੁੰਮਰਾਹ ਹੋਏ, ਉਹ ਆਪਦੀ ਗੱਲ ਕੋਈ ਪੂਰੀ ਹੋਈ ਦਿਖਾ ਦੇ। ਇਸ ਕਰਕੇ ਕਿਸੇ ਪਾਸੇ ਵੀ ਜਾਈਏ, ਉਹ ਗੱਲ ਕਿਤੇ ਵੀ ਨਜ਼ਰ ਨਹੀਂ ਆਉਂਦੀ ਵੀ ਕੀਤੀ ਹੈ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਕੱਲਾ ਸਾਡੇ ਤੇ ਅਸਰ ਨਹੀਂ ਬੋਲਣ ਵਾਲਿਆਂ ਤੇ, ਇਕੱਲਾ ਕੋਈ ਅਕਾਲੀ ਪਾਰਟੀ ਤੇ ਅਸਰ ਨਹੀਂ, ਇਕੱਲਾ ਪੰਜਾਬ ਦੇ ਲੋਕਾਂ ਤੇ ਅਸਰ ਨਹੀਂ। ਤੁਸੀਂ ਵੀ ਸੋਚ ਲਓ, ਸਾਡੇ ਨਾਲ ਬੈਠੇ ਹੋ, ਜਦੋਂ ਪੰਜਾਬ ਉਜੜ ਗਿਆ ਤਾਂ ਫਿਰ ਆਹ ਕੰਮ ਵੀ ਨਹੀਂ ਚੱਲਣਾ। ਉਜੜੇ ਹੋਏ ਪੰਜਾਬ 'ਚ ਕਿੱਥੇ ਚਲਾਓਗੇ ਕੰਮ? ਤੁਹਾਡਾ ਵੀ ਸਭ ਕੁਝ ਖਤਮ ਹੋ ਜਾਣਾ, ਨੌਕਰੀਆਂ ਜਾਂ ਇੱਜ਼ਤਾਂ ਜੋ ਸਭ ਕੁਝ ਹੈ। ਇਸ ਕਰਕੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਤੇ ਇੱਕ ਅੱਧੇ ਦਿਨ 'ਚ ਅਸੀਂ ਜੋ ਅਗਲਾ ਪ੍ਰੋਗਰਾਮ ਕਰਨਾ ਪਾਰਟੀ ਵੱਲੋਂ, ਮੈਂ ਸਾਰੇ ਸੀਨੀਅਰ ਸਾਥੀਆਂ ਨਾਲ ਰਾਏ ਕਰਕੇ ਅਸੀਂ ਜ਼ਿਲ੍ਹੇਵਾਰ ਪ੍ਰੋਟੈਸਟ ਸ਼ੁਰੂ ਕਰਾਂਗੇ। ਫਿਰ ਜਿਵੇਂ ਜਿਵੇਂ ਕੋਈ ਮਸਲਾ ਆਏਗਾ, ਅਸੀਂ ਉਸ 'ਤੇ ਤਕੜੇ ਹੋ ਕੇ ਲੜਾਈ ਲੜ ਕੇ ਪੰਜਾਬ ਦੇ ਲੋਕਾਂ ਨੂੰ ਜਿਤਾਵਾਂਗੇ, ਤਾਂ ਕਿ ਇਹਨਾਂ ਨੂੰ ਇਹਨਾਂ ਗਲਤ ਕੰਮਾਂ ਤੋਂ ਰੋਕ ਕੇ ਪੰਜਾਬ ਦੇ ਭਲੇ ਵਾਸਤੇ ਕਰ ਸਕੀਏ। ਜਿਹੜਾ ਇੱਕ ਇੱਕ ਜ਼ਿਲ੍ਹਾ ਕਰਾਂਗੇ ਤਾਂ ਕਿ ਆਸਤਾ ਆਸਤਾ ਸਾਰੇ ਪੰਜਾਬ ਉਹ ਅਸੀਂ ਸਾਰਾ ਡਾਟਾ ਦੇਵਾਂਗੇ। ਇਹਨਾਂ ਨੇ ਵੈਸੇ ਬੋਲਿਆ ਮਜੀਠੀਆ ਸਾਹਿਬ ਨੇ, ਤੁਹਾਨੂੰ ਇਹ ਦੱਸਾਂਗੇ, ਮੈਂ ਤੁਹਾਨੂੰ ਇੱਕ ਮੋਟੀ ਗੱਲ ਦੱਸ ਦਿੰਦਾ, ਤੁਸੀਂ ਸ਼ਾਇਦ ਜਾਣਦੇ ਨਹੀਂ ਫੀਲਡ 'ਚ, ਚੰਡੀਗੜ੍ਹ 'ਚ ਜਿਹੜਾ ਡੀਜ਼ਲ ਦਾ ਰੇਟ ਹੈ ਤੇ ਜਿਹੜਾ ਪੰਜਾਬ ਦਾ ਡੀਜ਼ਲ ਦਾ ਰੇਟ ਹੈ, 5.5 ਰੁਪਏ ਲੀਟਰ ਦਾ ਫਰਕ ਹੈ। ਹੁਣ ਇਹ ਤੇ ਲਾ ਲਓ ਕਿ ਕਿਹੜਾ ਬੰਦਾ ਡੀਜ਼ਲ ਗਰੀਬ ਲੋਕ ਵਰਤਦੇ ਨੇ, ਟਰੱਕ ਵਾਲਾ ਗਰੀਬ, ਟਰੈਕਟਰ ਵਾਲਾ ਗਰੀਬ, ਮੋਟਰਸਾਈਕਲ ਵਾਲਾ ਗਰੀਬ, ਪੀਟਰ ਇੰਜਨ ਵਾਲਾ ਗਰੀਬ, ਗਰੀਬ ਲੋਕ ਵਰਤਦੇ। ਨੰਬਰ 2, ਪੈਟਰੋਲ ਦਾ ਜਿਹੜਾ ਫਰਕ ਹੈ ਉਹ ਵੀ ਇੱਦਾਂ ਤੇ ਪੈਟਰੋਲ ਕੌਣ ਵਰਤਦਾ? ਛੋਟੇ ਜਿਹੜੇ ਮੁਲਾਜ਼ਮ ਹੈ, ਉਹ ਪੈਟਰੋਲ ਦੇ ਜਿਹੜੇ ਬਾਈਕਸ ਵਗੈਰਾ ਲੈ ਕੇ ਚੱਲਦੇ ਨੇ, ਉਹ ਵੀ ਗਰੀਬ ਲੋਕ ਹੈ। ਔਰ ਇਹਦਾ ਅੱਗੇ ਅਸਰ ਕਿੱਥੇ ਪਵੇਗਾ? ਇਹਦਾ ਅੱਗੇ ਮਹਿੰਗਾਈ ਨਾਲ ਲਿੰਕ ਹੈ ਕਿ ਜਦੋਂ ਤੁਹਾਡੇ ਟਰੱਕ 'ਚ ਤੇਲ ਪਿਆ, ਉਹ ਬੰਬੇ ਤੋਂ ਲੈ ਕੇ ਸਮਾਨ ਇੱਥੇ ਲੈ ਕੇ ਆਇਆ, ਉਹਦਾ ਰੇਟ ਵੱਧ ਗਿਆ ਤੇ ਇੱਥੇ ਆ ਕੇ ਚੀਜ਼ ਦੇ ਰੇਟ ਵੱਧ ਜਾਣਗੇ। ਇਸ ਕਰਕੇ ਸਾਰਾ ਜਿਹੜਾ ਅਸਰ ਹੈ ਮਿਡਲ ਕਲਾਸ ਤੇ ਪੈ ਰਿਹਾ। ਅਸੀਂ ਆਰਥਿਕ ਤੌਰ ਤੇ ਜਿੱਥੇ ਇਹ ਫਾਈਨਾਂਸ਼ੀਅਲ ਡੈਟ ਜਾ ਰਹੀ ਹੈ ਸਟੇਟ, ਉੱਥੇ ਕਚੂਮਰ ਸਾਡਾ ਕੱਢਿਆ ਜਾ ਰਿਹਾ ਹੈ ਕਿ ਬਜਾਏ ਐਡਾ ਭਾਰ ਪਾਉਣ ਦੇ ਫਿਰ ਅਸੀਂ ਲੋਕ ਰਗੜੇ ਜਾ ਰਹੇ ਜਿਹੜੇ ਮਿਡਲ ਕਲਾਸ ਲੋਕ ਆ। ਵੱਡੇ ਲੋਕ ਨਹੀਂ ਅਸੀਂ ਚਾਹੁੰਦੇ, ਜਿਹੜਾ ਇਨਕਮ ਟੈਕਸ ਦਿੰਦਾ ਉਹਨਾਂ ਦੀਆਂ ਕੰਪਨੀਆਂ ਬਣੀਆਂ, ਉਹ ਗੱਡੀ ਨਵੀਂ ਖਰੀਦ ਲੈਣ, ਉਹ ਕੋਈ ਉਹਨਾਂ ਨੂੰ ਤੇਲ ਪਵਾ ਲੈਣ, ਉਹ ਤਾਂ ਸਾਰਾ ਉਹਨਾਂ ਦੇ ਟੈਕਸ ਚੋਂ ਕੱਟਿਆ ਜਾਂਦਾ ਕਿ ਸਾਡੀ ਕੰਪਨੀ 'ਚ ਅਸੀਂ ਕੰਮ ਕਰਦੇ ਹਾਂ। ਉਹ ਤਾਂ ਰੋਟੀ ਵੀ ਜਿਹੜੀ ਖਾਂਦੇ ਨੇ ਘਰੇ ਕੰਪਨੀ 'ਚ ਪਾ ਦਿੰਦੇ ਨੇ ਕਿ ਗੈਸਟ ਆਏ ਨੇ। ਇਹ ਆਪਾਂ ਲੋਕ ਜਿਨ੍ਹਾਂ ਲੋਕਾਂ ਦੀ ਕੰਪਨੀ ਨਹੀਂ, ਜੋ ਫਿਕਸਡ ਇਨਕਮ ਗਰੁੱਪ ਵਾਲੇ ਆ, ਤਨਖਾਹਾਂ ਲੈਂਦੇ ਨੇ ਮਿਡਲ ਕਲਾਸ, ਜੋ ਕਿਸਾਨੀ ਹੈ, ਜੋ ਮਜ਼ਦੂਰ ਹੈ, ਜੋ ਮੁਲਾਜ਼ਮ ਹੈ, ਤੁਹਾਡੇ ਵਰਗੇ ਜਿਹੜੇ ਲੋਕ ਆ ਕੰਮ ਕਰਦੇ ਹੋ ਸਾਰੇ, ਇਹ ਆਪਣੇ ਲੋਕਾਂ ਤੇ ਬੋਝ ਪੈ ਰਿਹਾ। ਇਸ ਕਰਕੇ ਮੈਂ ਚਾਹੁੰਦਾ ਕਿ ਲੋਕਾਂ ਨੂੰ ਹੁਣ ਇਹਨਾਂ ਚੁਟਕਲਿਆਂ ਤੋਂ ਛੁੱਟ ਕੇ ਪਤਾ ਲੱਗੇ ਸਾਨੂੰ ਹੋਈ ਕੀ ਜਾਂਦਾ।